ਹੋਏ ਜਾ ਦੇ ਕੇ ਫਿਰ ਖੋਇਆ ਨਾ ਕਰ, ਖੋਇਆ ਨਾ ਕਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਹਾਲ ਹੀ ਵਿੱਚ ਪੰਜਾਬੀ ਗਾਇਕ jaswinder brar ਜੀ ਦਾ live show ਚੱਲ ਰਿਹਾ ਸੀ ਅਤੇ ਉਹਨਾਂ ਦੀ ਇਹ live show ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਕਈਆਂ ਪੇਜਾਂ ਵੱਲੋਂ ਤਾਂ ਉਸ ਵੀਡੀਓ ਨੂੰ Troll ਸਮਝਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਦੋਸਤੋ, ਜਸਵਿੰਦਰ ਬਰਾੜ ਨੇ live show ਗਾਉਂਦੇ ਗਾਉਂਦੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ ਅਤੇ ਉਸ ਦੇ ਬੋਲ ਗਾਉਂਦਿਆਂ ਗਾਉਂਦਿਆਂ ਉਸ ਦਾ ਗਲਾ ਬੈਠ ਗਿਆ, ਜਿਸ ਨੂੰ ਵੇਖਦਿਆਂ ਹੀ ਆਡੀਅੰਸ ਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਅਤੇ ਕਿਹਾ, ਦੇਖ ਲਓ ਅੱਜ ਦੀ ਪੰਜਾਬੀ ਗਾਇਕੀ ਦਾ ਹਾਲ। ਪਰ ਦੋਸਤੋ, ਜਸਵਿੰਦਰ ਬਰਾੜ ਜੀ ਆਪਣੇ ਪਿਆਰੇ ਜਿਹੇ ਗੀਤ ਗਾਏ ਤਾਂ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਰਾਜ ਕਰਦੇ ਨੇ। ਜਸਵਿੰਦਰ ਬਰਾੜ ਨੇ ਕਿਹਾ ਪਰਮਾਤਮਾ ਨੂੰ, ਹੇ ਪਰਮਾਤਮਾ ਇੰਨਾ ਕਹਿਰ ਨਾ ਕਰਿਆ ਕਰ, ਜੇ ਤੂੰ ਪੁੱਤ ਲਿਜਾਣੇ ਹੁੰਦੇ ਆ ਫਿਰ ਦਇਆ ਨਾ ਕਰ, ਫਿਰ ਦਇਆ ਨਾ ਕਰ। ਬਾਕੀ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਹੈ ਜਸਵਿੰਦਰ ਬਰਾੜ ਜੀ ਦੀ ਇਹ ਭਾਵੁਕ ਵੀਡੀਓ ਤੁਹਾਨੂੰ ਵੇਖ ਕੇ ਕਿਸ ਤਰ੍ਹਾਂ ਲੱਗ ਰਿਹਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਜੀ।
ਓ ਮੈਂ ਤੇਰੇ ਅੱਗੇ ਫਰਿਆਦ ਕਰਾਂ, ਐਨਾ ਕਹਿਰ ਮਾਰਨਾ ਹੋਇਆ ਕਰ, ਜਾਂ ਤਾਂ ਪੁੱਤਰ ਦਿਆ ਨਾ ਕਰ, ਜਾਂ ਦੇ ਕੇ ਫਿਰ ਖੋਇਆ ਨਾ ਕਰ।